ਇਹਨਾਂ ਨੇਤਰਾਂ ਨਾਲ ਹਰ ਵਕਤ ਇਸ ਸ੍ਰਿਸ਼ਟੀ ਵਿੱਚ ਨਾਨਕ ਕਾ ਪਾਤਸ਼ਾਹ ਦੀਸੈ ਜਾ ਰਹਾ, ਸਤਿਗੁਰੂ ਜੀ ਨੂੰ ਪ੍ਰਤੱਖ ਵੇਖਦਾ ਰਹਿੰਦਾ ਹੈ। ਉਹ ਭਲਾ ਮਨੁੱਖ ਹੈ, ਉਹ ਸੰਤ ਹੈ, ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਸੰਤ ਸਰਨਿ ਜੋ ਜਨੁ ਪਰੈ, ਸ਼ਰਨ ਹੈ ਨਾ ਜੀ, ਸ਼ਰਨ ਦੇ ਨੰਨੇ ਨੂੰ ਸਿਹਾਰੀ ਲੱਗੀ ਹੋਈ ਹੈ। ਸ਼ਰਨ ਵਿੱਚ ਜਿਹੜਾ ਜਨ, ਭਾਵ ਜਿਹੜਾ ਮਨੁੱਖ ਸੰਤ ਦੀ ਸ਼ਰਨ ਵਿੱਚ ਪੈ ਜਾਏ, ਸੰਤ ਜਿਹਦਾ ਹਿਰਦਾ ਸ਼ਾਂਤ ਹੋ ਗਿਆ ਅੰਦਰੋਂ, ਮਨ ਵਚ ਕਰਮ ਕਰਕੇ ਜਿਹੜਾ ਸ਼ੁੱਧ ਹੈ, ਅੰਦਰੋਂ ਜਿਹੜਾ ਬਿਲਕੁਲ ਸਾਫ਼, ਇੱਕ ਇੱਕ ਬੋਲ ਬੜਾ ਮਿੱਠਾ ਹੈ, ਅੰਦਰ ਵੀ ਮਿੱਠਾ ਹੈ, ਇੱਕ ਇੱਕ ਬੋਲ ਵੀ ਬੜਾ ਮਿੱਠਾ ਹੈ। ਇੱਕ ਤੇ ਗਾਜਰ ਹੁੰਦੀ ਹੈ, ਗਾਜਰ ਜਿਹੜੀ ਬਾਹਰੋਂ ਹੈ ਬੜੀ ਮਿੱਠੀ ਹੁੰਦੀ ਹੈ, ਪਰ ਅੰਦਰ ਫਿੱਕਾ ਹੈ, ਅੰਦਰ ਫਿੱਕੀ ਹੁੰਦੀ ਹੈ ਗਾਜਰ। ਉਹ ਨਹੀਂ, ਮਹਾਰਾਜ ਕਹਿੰਦੇ ਇੱਕ ਇੱਕ ਬੋਲ ਬੜਾ ਮਿੱਠਾ ਹੈ। ਤੇ ਇਹ ਵੀ ਸੱਚ ਜਾਣਿਓ, ਮੇਰ ਤੇਰ ਖਤਮ ਕਰਕੇ ਪੜ੍ਹਾਈ ਸਭ ਨੂੰ ਇੱਕ ਬਰਾਬਰ ਕਰਾਉਂਦਾ ਹੈ। ਹਰ ਇੱਕ ਦੇ ਹਿਰਦੇ ਨੂੰ ਪ੍ਰਸੰਨ ਚਿੱਤ ਕਰ ਦੇਵੇ। ਵਿਕਾਰਾਂ ਤੋਂ ਜਿਹੜਾ ਮੁਕਤ ਹੈ, ਸ਼ਾਂਤ ਹੋ ਗਿਆ, ਉਹਨੂੰ ਕਿਹਾ ਜਾਂਦਾ ਹੈ ਸੰਤ। ਔਰ ਸੱਚ ਜਾਣਿਓ, ਮੁਆਫ ਕਰਨਾ ਮੈਨੂੰ, ਆ ਕਰੋੜਾਂ ਵਿੱਚੋਂ ਕੋਈ ਇੱਕ ਅੱਧਾ ਹੁੰਦਾ ਹੈ ਜੀ। ਜਾਂ ਬਾਣਾ ਬਾਹਰੋਂ ਪਾਇਆ, ਯੂਨੀਫਾਰਮ ਬੱਚੇ ਨੇ ਪਾਈ ਹੋਈ ਹੈ ਨਾ, ਵਰਦੀ ਬੱਚਾ ਪਾ ਕੇ ਜਾਂਦਾ ਹੈ ਸਕੂਲ, ਨੰਬਰ ਤੇ ਬੜੇ ਨੇ, ਪਰ ਸਭ ਤੋਂ ਵੱਡੀ ਗੱਲ ਐਜੂਕੇਸ਼ਨ ਹੈ, ਪੜ੍ਹਾਈ ਵੀ ਹੈ। ਇੱਕ ਤੇ ਇਨਫੋਰਮੇਸ਼ਨ ਹੁੰਦੀ ਹੈ, ਇੱਕ ਗੁਰੂ ਕਿਰਪਾ ਹੁੰਦੀ ਹੈ, ਸੱਚਮੁੱਚ ਪ੍ਰੈਕਟੀਕਲ ਵੀ ਹੁੰਦੀ ਹੈ ਕੋਈ ਚੀਜ਼। ਐਸੇ ਬੰਦੇ ਦੇ ਸਰੀਰ ਨਾਲ ਲੱਗਿਆ ਕੱਪੜਾ ਵੀ ਮਹਾਨ ਬਣ ਜਾਂਦਾ ਹੈ, ਉਹ ਬਾਣਾ ਵੀ ਮਹਾਨ ਬਣ ਜਾਂਦਾ ਹੈ ਜੀ। ਇਸੇ ਕਰਕੇ ਸੰਤ ਮਿਲੈ ਕਿਛ ਸੁਣੀਐ ਕਹੀਐ, ਇਹ ਸੰਤ ਵਿਅਕਤੀ ਦੀ ਗੱਲ ਹੋ ਰਹੀ ਹੈ, ਧਿਆਨ ਦੇਣਾ ਆਪ ਜੀ ਨੇ। ਕੋਈ ਭਲਾ ਮਨੁੱਖ ਨਾਮ ਨਾਲ ਰੰਗਿਆ ਜੋ ਸੰਤ ਹੈ, ਐਸਾ ਮਨੁੱਖ ਮਿਲੇ, ਉਹਦੀ ਸਿੱਖਿਆ ਸੁਣਨੀ ਚਾਹੀਦੀ ਹੈ। ਸੰਤ ਮਿਲੈ ਕਿਛ ਸੁਣੀਐ ਕਹੀਐ, ਮਿਲੈ ਅਸੰਤ ਮਸਟ ਕਰ ਰਹੀਐ। ਅਸੰਤ ਅੱਗੇ ਐੜਾ ਲੱਗ ਗਿਆ। ਹੁਣ ਐੜਾ ਲੱਗਣ ਦਾ ਕਾਰਨ ਹੈ ਭੈੜਾ ਬੰਦਾ, ਰੱਬ ਤੋਂ ਟੁੱਟਿਆ ਸਾਕਤ ਅਸੰਤ। ਉੱਥੇ ਚੁੱਪ ਰਹਿਣਾ ਠੀਕ ਹੈ ਜੀ।
ਸੰਤ ਮਿਲੈ ਕਿਛ ਸੁਣੀਐ ਕਹੀਐ, ਮਿਲੈ ਅਸੰਤ ਮਸਟ ਕਰ ਰਹੀਐ। ਇਸੇ ਕਰਕੇ ਸੰਤ ਮਿਲੈ ਕਿਛ ਸੁਣੀਐ ਕਹੀਐ, ਸੰਤ ਸਰਨਿ ਜੋ ਜਨੁ ਪਰੈ। ਹੁਣ ਆਪਾਂ ਅੱਖਰੀ ਅਰਥ ਕਰਦੇ ਪਏ ਆਂ, ਜਿਹੜਾ ਭੈਣ ਭਰਾ ਸੱਚੀ ਸਿੱਖਿਆ ਨੂੰ ਜੀਵਨ ਵਿੱਚ ਲਾਗੂ ਕਰਕੇ ਆਪ ਤੇ ਤਰਦਾ ਹੀ ਤਰਦਾ ਹੈ, ਜਿਹੜਾ ਦੂਜਿਆਂ ਨੂੰ ਵੀ ਤਾਰਦਾ ਹੈ, ਉਹ ਕੀ ਹੈ? ਸੰਤ। ਗੁਰਬਾਣੀ ਵਿੱਚ ਸੱਚੇ ਸੰਤ ਬੈਠੇ ਨੇ, ਕਬੀਰ ਸਾਹਿਬ ਬੈਠੇ ਨੇ, ਇਹਨਾਂ ਦੀ ਸਿੱਖਿਆ ਨੂੰ ਲਾਗੂ ਕਰਕੇ ਅੱਗੇ ਕੋਈ ਬਿਆਨ ਕਰਦਾ ਹੈ, ਕੋਈ ਭੈਣ ਭਰਾ ਹੋ ਸਕਦਾ ਹੈ। ਅਸੀਂ ਤੇ ਕਿਰਮ ਕੀੜੇ ਵੀ ਬਹੁਤ ਵੱਡੇ ਨੇ, ਅਸੀਂ ਤੇ ਕਿਰਮ ਕੀੜੇ ਵੀ ਨਹੀਂ ਭਾਈ। ਕਿਰਮ ਕੀੜੇ ਜਿਹੜੇ ਦੂਰਬੀਨ ਨਾਲ ਵਿਖਦੇ ਨੇ, ਉਹ ਹੁੰਦੇ ਨੇ ਜੀ, ਅਸੀਂ ਤੇ ਉਹ ਵੀ ਨਹੀਂ। ਵਾਹਿਗੁਰੂ ਜੀ ਕਿਰਪਾ ਕਰਨ, ਸਾਨੂੰ ਵੀ ਉਹਨਾਂ ਦੀ ਸੰਗਤ ਬਖਸ਼ਿਸ਼ ਕਰਨ। ਅੱਖਰੀ ਅਰਥ ਕਰ ਰਿਹਾ ਮੈਂ, ਬਾਰ-ਬਾਰ ਬੇਨਤੀ ਕਰਦਾ। ਇਹ ਵੀ ਸੱਚ ਹੈ, ਸੰਤ ਨੂੰ ਪਰਮਾਤਮਾ ਦੇ ਤੁੱਲ ਦਰਜਾ ਦਿੱਤਾ ਹੈ ਗੁਰਬਾਣੀ ਵਿੱਚ। ਰਾਮ ਸੰਤ ਮੈਂ ਭੇਦ ਕਿਛ ਨਾਹੀ, ਏਕ ਜਨ ਕਹੀ ਮੈਂ ਲਾਖ ਕਰੋਰੀ। ਕਰੋੜਾਂ ਵਿੱਚੋਂ, ਲੱਖਾਂ ਵਿੱਚੋਂ ਕੋਈ ਇੱਕ ਹੈ। ਅਕਾਲ ਪੁਰਖ ਵਾਹਿਗੁਰੂ ਜੀ ਨੇ ਆਪ ਕਿਰਪਾ ਕਰਕੇ ਭਾਈ ਉਸ ਸੰਤ ਜਨ ਦੇ ਹਿਰਦੇ ਵਿੱਚ ਆਪਣਾ ਪ੍ਰਕਾਸ਼ ਆਪ ਕੀਤਾ ਹੋਇਆ ਹੈ। ਪਰ ਅੱਜ ਸੰਤ ਸ਼ਬਦ ਹੈ, ਗੁਰਬਾਣੀ ਹੈ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਹੈ, ਜਿਹਦੇ ਨਾਲ ਜੁੜਿਆਂ, ਜਿਹਦੀ ਸ਼ਰਨ ਵਿੱਚ ਆਇਆਂ, ਇਹ ਸੱਚੇ ਸੰਤ ਹਿਰਦੇ ਘਰ ਵਿੱਚ ਦਿਸਣੇ ਨੇ। ਉਹ ਸੰਤ ਕਿਹੜੇ ਨੇ? ਮਤ ਵਿੱਚ ਰਤਨ ਜਵਾਹਰ ਮਾਣਿਕ, ਮਤ ਵਿੱਚ ਰਤਨ ਜਵਾਹਰ ਮਾਣਿਕ। ਜੇ ਇੱਕ ਗੁਰ ਕੀ ਸਿੱਖ ਸੁਣੀ, ਜੇ ਇੱਕ ਗੁਰ ਕੀ ਸਿੱਖ ਸੁਣੀ। ਇਹ ਸੰਤ ਕਿਤੇ ਬਾਹਰ ਨਹੀਂ। ਜਦੋਂ ਇਹ ਸੰਤ ਨਾ ਸਤ ਸੰਤੋਖ, ਦਇਆ, ਧਰਮ, ਧੀਰਜ, ਉਦਮ ਆਦਿਕ, ਇਮਾਨਦਾਰੀ, ਇਹ ਸੰਤ ਜੀਵਨ ਵਿੱਚ ਆਉਂਦੇ ਨੇ, ਜੀਵਨ ਬਦਲ ਜਾਇਆ ਕਰਦਾ ਹੈ। ਭਾਈ ਲਹਿਣਾ ਤੋਂ ਗੁਰੂ ਅੰਗਦ ਸਾਹਿਬ ਬਣ ਜਾਈਦਾ ਹੈ, ਭਾਈ ਜੇਠਾ ਤੋਂ ਗੁਰੂ ਰਾਮਦਾਸ ਜੀ ਬਣ ਜਾਈਦਾ ਹੈ। ਜੀਵਨ ਬਦਲ ਦਿੰਦੇ ਨੇ ਸੰਤ ਜਦੋਂ ਜੀਵਨ ਵਿੱਚ ਆਉਂਦੇ ਨੇ। ਸਭ ਦੁਨੀਆ ਦੇ ਅੰਦਰ ਇਹ ਸੰਤ ਬੈਠੇ ਨੇ, ਪਰ ਆਪਾਂ ਸਾਰੀ ਦੁਨੀਆ ਨੂੰ ਆਮ ਲੋਕ ਕਹਿੰਦੇ ਸੁਣਦੇ ਆ, ਭਾਈ ਇਨਸਾਨ ਬਣ ਜਾ। ਲੋ, ਇਨਸਾਨ ਨੂੰ ਇਨਸਾਨ ਕਹਿੰਦੇ ਨੇ, ਇਨਸਾਨ ਬਣ ਜਾ। ਮਨੁੱਖ ਨੂੰ ਕਿਹਾ ਜਾਂਦਾ ਹੈ, ਭਾਈ ਮਨੁੱਖ ਬਣ ਜਾ। ਕੇਵਲ ਬੰਦੇ ਨੂੰ ਕਿਹਾ ਜਾਂਦਾ ਹੈ, ਭਾਈ ਬੰਦਾ ਬਣ ਜਾ। ਕਿਉਂ?
ਇਹ ਸੰਤਾਂ ਨਾਲ ਸਾਂਝ ਨਹੀਂ ਪਾਈ। ਉਹ ਅਕਾਲ ਪੁਰਖ ਵਾਹਿਗੁਰੂ, ਉਹ ਸੰਤ, ਉਹ ਸਤਿਗੁਰੂ ਸਾਡੇ ਅੰਦਰ ਵੀ ਗਿਆਨ ਕਰਕੇ ਤੇ ਗੁਣਾਂ ਕਰਕੇ ਬਿਰਾਜਮਾਨ ਹੈ। ਇਹਨਾਂ ਸੰਤਾਂ ਨਾਲ ਸਾਂਝ ਪਾਈਏ, ਆਓ ਭੈਣ ਭਰਾਵੋ। ਪਰ ਦੁਨੀਆ ਕਰਦੀ ਪਤਾ ਕੀ ਹੈ? ਇਹਨਾਂ ਨਾਲ ਵੈਰ ਕਰਦੀ ਹੈ। ਸੰਤਾਂ ਨਾਲ ਵੈਰ ਕਮਾਵਦੇ, ਸੰਤਾਂ ਨਾਲ ਵੈਰ ਕਮਾਵਦੇ। ਸੰਤਾਂ ਨਾਲ ਵੈਰ ਕਮਾਵਦੇ, ਸੰਤਾਂ ਨਾਲ ਵੈਰ ਕਮਾਵਦੇ। ਇਹ ਸੱਚੇ ਸੰਤ ਨੇ, ਸੱਚੇ ਸੰਤ ਨੇ ਜਿਹੜੇ, ਇਹ ਆਵਾਜ਼ਾਂ ਮਾਰਦੇ ਨੇ ਰੋਜ਼, "ਏ ਸ਼ਰਵਣੋ ਮੇਰਿਓ", ਕਦੇ "ਨੇਤਰੋ ਮੇਰਿਓ, ਏ ਰਸਨਾ ਤੂੰ ਅਨਰਸ ਰਾਜੀ।" ਰੋਜ਼ ਇਹ ਆਨੰਦ ਵਿੱਚੋਂ ਕੁਝ ਮਿਲਦਾ ਹੈ। ਇਹ ਰੋਜ਼ ਦੱਸਦੇ ਨੇ ਬਈ ਸੰਤਾਂ ਨਾਲ ਸਾਂਝ ਕਿਵੇਂ ਪੈਣੀ ਹੈ। ਪਰ ਨਹੀਂ ਸੁਣਿਆ, ਉਹ ਅੱਖਾਂ ਕੁਝ ਹੋਰ ਹੀ ਵੇਖਦੀਆਂ ਨੇ, ਨਹੀਂ ਸੁਣਿਆ, ਉਹ ਕੰਨ ਕੁਝ ਹੋਰ ਹੀ ਸੁਣਦੇ ਨੇ, ਆਹ ਰਸਨਾ ਕੁਝ ਹੋਰ ਹੀ ਬੋਲੀ ਜਾਂਦੀ ਹੈ। ਤੇ ਬਾਹਰੋਂ ਜਿਤਨੀ ਵੀ ਖੁਰਾਕ ਹੈ, ਅੰਦਰ ਮਨ ਨੂੰ ਜੋ ਵੀ ਖੁਰਾਕ ਜਾ ਰਹੀ ਹੈ, ਉਹ ਗਲਤ ਖੁਰਾਕ ਜਾਂਦੀ ਪਈ ਹੈ। ਫਿਰ ਬ੍ਰੇਨ ਦੇ ਥਰੂ ਬੋਡੀ, ਮਾਈਂਡ ਦੇ ਥਰੂ ਬੋਡੀ ਗਲਤ ਪਾਸੇ ਜਾਂਦੀ ਪਈ ਹੈ। ਤੇ ਹੁੰਦਾ ਕੀ ਹੈ? ਵਿਕਾਰ ਹੈਵੀ ਹੋ ਗਏ। ਸੰਤਾਂ ਨਾਲ ਵੈਰ ਕਮਾਵਦੇ, ਸੰਤਾਂ ਨਾਲ ਵੈਰ ਕਮਾਵਦੇ। ਦੁਸ਼ਟਾਂ ਨਾਲ ਮੋਹ ਪਿਆਰ, ਮਾੜੇ ਪ੍ਰਭਾਵ ਨਾਲ ਅਸੀਂ ਪਿਆਰ ਪਾਇਆ ਹੋਇਆ, ਨਿੰਦਿਆ ਨਾਲ ਅਸੀਂ ਪਿਆਰ ਪਾਇਆ ਹੋਇਆ, ਈਰਖਾ ਨਾਲ ਅਸੀਂ ਪਿਆਰ ਪਾਇਆ ਹੋਇਆ, ਪੋਲੀਟਿਕਸ ਨਾਲ ਅਸੀਂ ਪਿਆਰ ਪਾਇਆ ਹੋਇਆ ਤੇ ਚੰਗੇ ਗੁਣਾਂ ਨੂੰ ਅਸੀਂ ਵਿਸਾਰਿਆ ਹੋਇਆ। ਉਹ ਜੀਵਨ ਵਿੱਚ ਦਿਸਦੇ ਨਹੀਂ। ਮੁਆਫ ਕਰਨਾ, ਫੇਰ ਬੇਨਤੀ ਕਰਦਾ, ਕੇਵਲ ਬੰਦੇ ਨੂੰ ਕਿਹਾ ਜਾਂਦਾ, ਬੰਦਾ ਬਣ ਜਾ। ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਫੇਰ ਅੱਖਰੀ ਅਰਥ ਕਰਾਂਗੇ। ਦੂਜੀ ਗੱਲ ਸੁਣੋ ਜੀ, ਇਹਨਾਂ ਦੀ ਸਿੱਖਿਆ ਨੂੰ ਕੋਈ ਅੱਗੇ ਵੀ ਤੋਰਦਾ ਹੈ, ਉਹਦਾ ਜੀਵਨ ਵੀ ਹੈ। ਤੇ ਸੱਚ ਜਾਣਿਓ, ਅਜਿਹੇ ਸੰਤ ਜਨਾਂ ਦੀ ਜੇ ਕੋਈ ਨਿੰਦਾ ਕਰਦਾ ਹੈ, ਬਹੁਰ ਬਹੁਰ ਅਵਤਾਰ, ਕਈ ਜੂਨਾਂ ਵਿੱਚ ਭਟਕਦਾ ਹੈ ਜੀ। ਉਹ ਬਾਰ-ਬਾਰ ਜੰਮਦਾ ਹੈ, ਮਰਦਾ ਹੈ, ਜੰਮਦਾ ਹੈ, ਮਰਦਾ ਹੈ, ਜੰਮਦਾ, ਮਰਦਾ ਹੈ। ਇਸੇ ਕਰਕੇ ਕਿਹਾ, ਸੰਤਾਂ ਕੋ ਕੋਈ ਮਤ ਨਿੰਦੋ, ਸੰਤ ਰਾਮ ਹੈ ਏਕੋ, ਕਹੋ ਕਬੀਰ ਮੈਂ ਸੋ ਗੁਰ ਪਾਇਆ, ਜਾ ਕਾ ਨਾਉ ਬਿਬੇਕੋ। ਤੇ ਸੰਤ ਕੀ ਨਿੰਦਾ, ਹੁਣ ਨਿੰਦਾ ਵੀ ਪਤਾ ਹੋਣੀ ਚਾਹੀਦੀ ਹੈ ਵੀ ਨਿੰਦਿਆ ਕੀ ਹੈ। ਨਿੰਦਾ ਆਪਣੇ ਕੋਲੋਂ ਗੱਲ ਬਣਾ ਕੇ ਕਿਸੇ ਨੂੰ ਬਦਨਾਮ ਕਰਨਾ, ਉਹ ਗੱਲ ਹੈ ਨਹੀਂ। ਆਪਣੇ ਕੋਲੋਂ ਗੱਲ ਬਣਾ ਕੇ।
ਕਿਸੇ ਭਲੇ ਪੁਰਸ਼ ਨੂੰ, ਕਿਸੇ ਫੁੱਲ ਨੂੰ ਕੰਡਾ ਬਣਾਉਣਾ, ਇਹਨੂੰ ਕਹਿੰਦੇ ਆ ਜੀ ਨਿੰਦਿਆ। ਹਰ ਵਕਤ ਕਮੀਆਂ ਵੇਖਣੀਆਂ, ਹਰ ਵਕਤ ਕਮੀਆਂ ਵੇਖਣੀਆਂ, ਨੀਚ ਪੁਰਸ਼ਾਂ ਦਾ ਕੰਮ ਇਹੀ ਹੁੰਦਾ ਹੈ। ਹੁਣ ਗੁਰੂ ਨਿੰਦਕ ਵੀ ਹੁੰਦਾ ਹੈ। ਹੈਰਾਨੀ ਦੀ ਗੱਲ ਹੈ, ਗੁਰੂ ਨਿੰਦਕ ਕੌਣ ਹੈ? ਨਿੰਦਕ ਨਰ ਕਾਲੇ ਮੁਖ ਨਿੰਦਾ, ਜਿਨ ਗੁਰ ਕੀ ਦਾਤ ਨਾ ਭਾਈ। ਜਿਹਨੂੰ ਗੁਰੂ ਕੀ ਸਿੱਖਿਆ, ਗੁਰੂ ਦਾ ਗਿਆਨ ਹਜਮ ਨਹੀਂ ਆਉਂਦਾ, ਉਹ ਗੁਰੂ ਨਿੰਦਕ ਹੈ। ਮੈਂ ਸੰਗਤ ਵਿੱਚ ਬੈਠਾ, ਮੈਂ ਕੋਈ ਇਦਾਂ ਦਾ ਕੰਮ ਕਰਦਾ, ਇੱਥੋਂ ਬੋਲਿਆ ਜਾਂਦਾ, ਪਰ ਮੇਰੇ ਅੰਦਰ ਜਿਹੜਾ ਪਸ਼ੂ ਪੈਦਾ ਹੋਇਆ, ਮੇਰੇ ਤੇ ਪੂਰੀ ਚੋਟ ਵੱਜ ਰਹੀ ਹੈ, ਮੈਨੂੰ ਗੁੱਸਾ ਆ ਰਿਹਾ। ਮੈਂ ਉਹ ਬੰਦੇ ਨੂੰ ਵੀ ਆਪਣੇ ਮਨ 'ਚ, ਲੋਕਾਂ ਨੂੰ ਨਹੀਂ ਬੋਲਦਾ, ਮੈਂ ਅੰਦਰੋਂ ਮਾੜਾ ਤਵਾ ਬੋਲ ਰਿਹਾ ਉਸ ਬੰਦੇ ਨੂੰ ਵੀ, ਤੇ ਉਹ ਬੰਦੇ ਦੀ ਰਸਨਾ ਤੇ ਹੈ ਕੀ ਹੈ? ਗੁਰੂ ਕੀ ਸਿੱਖਿਆ, ਉਹ ਗੁਰੂ ਨਿੰਦਕ ਹੈ। ਨਿੰਦਕ ਨਰ ਕਾਲੇ ਮੁਖ ਨਿੰਦਾ, ਜਿਨ ਗੁਰ ਕੀ ਦਾਤ ਨਾ ਭਾਈ। ਹੈ ਜੀ, ਗੁਰ ਕੀ ਦਾਤ ਨਾ ਮੇਟੈ ਕੋਈ, ਮੇਰੇ ਠਾਕੁਰ ਆਪ ਦਿਵਾਈ। ਇਹ ਬਖਸ਼ਿਸ਼ ਗੁਰੂ ਨੇ ਆਪ ਬਖਸ਼ਿਸ਼ ਕਰਕੇ ਕਿਰਪਾ ਕੀਤੀ ਹੁੰਦੀ ਹੈ, ਇਹ ਬਖਸ਼ਿਸ਼ ਗੁਰੂ ਦੀ ਹੈ। ਤੇਰੀ ਬਖਸ਼ ਨਾ ਮੇਟੈ ਕੋਈ, ਸਤਿਗੁਰ ਕਾ ਦਿਲਾਸਾ। ਇਹ ਗੁਰੂ ਨੇ ਤਰੁੱਠ ਕੇ ਭਾਈ ਆਪਣੇ ਜਨਾਂ ਤੇ ਕਿਰਪਾ ਕੀਤੀ ਹੁੰਦੀ ਹੈ, ਇਸ ਦਾਤ ਨੂੰ ਕੋਈ ਮਿਟਾ ਨਹੀਂ ਸਕਦਾ। ਸੰਤ ਸਰਣ ਜੋ ਜਨ ਪਰੈ, ਸੋ ਜਨ ਉਧਰਨਹਾਰ। ਸੰਤ ਕੀ ਨਿੰਦਾ ਨਾਨਕਾ ਓਹਰ ਵਹੁਰ ਅਵਤਾਰ। ਇਸੇ ਕਰਕੇ ਸ਼ਰਨ ਵਿੱਚ ਪਈਏ, ਕਹਿਣਾ ਮੰਨੀਏ ਕਹਿਣਾ, ਨਹੀਂ ਤੇ ਆਵਾਗੌਣ ਸਾਹਮਣੇ ਖੜਾ ਹੈ, ਭਟਕਣਾ ਸਾਹਮਣੇ ਖੜੀ ਹੈ ਜੀ। ਸੰਤ ਕੈ ਦੂਖ ਨ ਆੜ ਜਾ ਘਟੈ। ਉਮਰ ਘਟਦੀ ਜਾਂਦੀ ਹੈ, ਉਮਰ ਘਟਣ ਦਾ ਮਤਲਬ ਕੀ ਹੈ? ਉਹ ਸਾਰੀ ਉਮਰ ਅਜਾਈਂ ਗਵਾ ਲੈਂਦਾ ਹੈ।